ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ, ਜਿਸ ਦੀ 90% ਕੁਰਬਾਨੀਆਂ ਸਿੱਖ ਇਤਿਹਾਸ ਦੇ ਵਿੱਚ ਔਰ ਜਿਹੜੀ ਭਾਰਤ ਦੇ ਇਤਿਹਾਸ ਦੇ ਵਿੱਚ ਹੈਗੀਆਂ।
ਜੇ 78 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਸਾਡੇ ਰੰਗ ਨੂੰ ਪਰਖਦੇ ਆ, ਸਾਡੀ ਜਾਤ ਨੂੰ ਤੌਹੀਨ, ਜਾਤੀ ਤੌਰ ਤੇ ਤੌਹੀਨ ਕਰਦੇ ਆ।
ਇਹਦੇ ਵਰਗੇ ਅਨਪੜ੍ਹ ਨੇਤਾ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਪਤਾ ਨਹੀਂ ਕਿਹੜੀ ਮਾਨਸਿਕਤਾ ਦੇ ਨਾਲ ਇਸ ਸਿਆਸਤ ਦੇ ਵਿੱਚ ਲਿਆਂਦਾ ਔਰ ਐਮਐਲਏ ਜਿਹੜਾ ਐਮਪੀ ਬਣਾਇਆ।
ਤੇ ਅਸੀਂ ਇਹਨਾਂ ਦਾ ਬਹਿਸ਼ਕਾਰ ਕਰਦੇ ਹਾਂ ਤੇ ਸਾਰੇ ਹੀ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੀ ਜਿਹੜੀ ਬਾਈ ਇਲੈਕਸ਼ਨ ਹੈ ਤਰਨ ਤਾਰਨ ਦੀ, ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਜਵਾਬ ਦਿਓ।
ਇਦਾਂ ਦਾ ਨਿਕੰਮਾ ਵਿਅਕਤੀ, ਇਦਾਂ ਦਾ ਭ੍ਰਿਸ਼ਟ ਆਦਮੀ ਐਮਪੀ ਔਰ ਐਮਐਲਏ ਬਣਨ ਦੀ ਜੁਰਤ ਕਿਉਂ ਕਰ ਰਿਹਾ?
ਸਮਾਜ ਦੇ ਗ੍ਰਹਿ ਮੰਤਰੀ ਨੂੰ ਇੰਨੀ ਗਲਤ ਸਮਾਜ ਜਿਹੜੀ ਸ਼ਬਦ ਵਰਤ ਸਕਦਾ ਕਿ ਸਾਡੇ ਆਮ ਲੋਕਾਂ ਦੇ ਪ੍ਰਤੀ ਅੰਦਰ ਕਮਰੇ 'ਚ ਬੈਠ ਕੇ ਕੀ ਕੀ ਕਰਦੇ ਹੋਣੇ, ਕੀ ਸੋਚ ਉਹਨਾਂ ਦੇ ਪ੍ਰਤੀ ਰੱਖਦੇ ਹੋਣੇ।
ਐਸਸੀ ਤੇ ਬੀਸੀ ਲੋਕਾਂ ਨੂੰ ਅੱਜ ਬੇਨਤੀ ਕਰਦਾ ਵੀ ਜੇ ਇਹ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਤੁਸੀਂ ਸਾਰੇ ਇਕੱਠੇ ਹੋ ਕੇ ਆਪਣੇ ਰਾਜ ਭਾਗ ਦਾ ਪ੍ਰਬੰਧ ਕਰੋ।
ਚੰਨੀ ਵਰਗੇ ਲੋਕਾਂ ਨੂੰ ਸਮਝਣਾ ਚਾਹੀਦਾ। ਚੰਨੀ ਕਹਿ ਰਿਹਾ ਜੀ ਇਹਨੂੰ ਮਾਫੀ ਦੇ ਦਿਓ ਜੀ, ਸਾਡਾ ਦਿਲ ਬਹੁਤ ਵੱਡਾ। ਕਿੱਦਾਂ ਮਾਫੀ ਦੇ ਦਈਏ ਜੀ?
ਤਰਨਤਾਰਨ ਦੇ ਵਿੱਚ ਇਲੈਕਸ਼ਨ ਹੋ ਰਹੇ ਸੀਗੇ ਤੇ ਉਸ ਦੇ ਦੌਰਾਨ ਰਾਜਾ ਵੜਿੰਗ ਦੇ ਵੱਲੋਂ ਇੱਕ ਟਿੱਪਣੀ ਕੀਤੀ ਜਾਂਦੀ ਹੈ ਪੂਰਵ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਾਰੇ ਤੇ ਉਸ ਤੋਂ ਬਾਅਦ ਦਲਿਤ ਭਾਈਚਾਰੇ ਵਿੱਚ ਕਾਫੀ ਰੋਸ ਹੁੰਦਾ ਵਾ ਤੇ ਅੱਜ ਪੰਜਾਬ ਦਾ ਨੌਜਵਾਨ ਵੀ ਇੱਥੇ ਰੋਸ ਕਰ ਰਿਹਾ ਵਾ, ਰੋਸ ਪ੍ਰਗਟ ਕਰ ਰਿਹਾ ਵਾ ਕਿ ਜੋ ਪੂਰਵ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਰਾਜਾ ਵੜਿੰਗ ਨੇ ਟਿੱਪਣੀ ਕੀਤੀ ਹੈ ਤੇ ਉਸ ਦਾ ਅਸੀਂ ਕੜੀ ਨਿੰਦਾ ਕਰਦੇ ਹਾਂ। ਤੇ ਅੱਜ Ludhiana ਦੇ ਭਾਰਤ ਨਗਰ ਚੌਂਕ ਦੇ ਵਿੱਚ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ ਹੈ, ਨਾਲ ਪੂਰਵ ਸੀਐਮ ਚੰਨੀ ਦਾ ਵੀ ਪੁਤਲਾ ਫੂਕਿਆ ਗਿਆ ਹੈ। ਆਖਿਰਕਾਰ ਕੀ ਮਾਮਲਾ ਵਾ, ਆਖਿਰਕਾਰ ਕਿਉਂ ਪੁਤਲਾ ਫੂਕਿਆ ਗਿਆ, ਕਿਹੇ ਜੀ ਇਹੀ ਸ਼ਬਦਾਵਲੀ ਬੋਲੀ ਗਈ? ਚੰਦਨ ਜੀ, ਕੀ ਅੱਜ ਤੁਸੀਂ ਇੱਥੇ ਆਏ ਹੋ, ਆਮ ਆਦਮੀ ਪਾਰਟੀ ਦੇ ਤੁਸੀਂ ਹੈਗੇ ਹੋ ਹਨਾ, ਤੇ ਕਿਸ ਤਰ੍ਹਾਂ ਇਹ ਪੁਤਲਾ ਫੂਕਿਆ, ਕਿਸ ਤਰ੍ਹਾਂ ਮਨ 'ਚ ਵਿਚਾਰ ਹੈ?
ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਮਾਣਯੋਗ ਬੂਟਾ ਸਿੰਘ ਜੀ, ਜਿਹੜੇ ਮੈਂ ਸਮਝਦਾ ਜਦੋਂ ਇਨਸਾਨ ਕਿਸੇ ਵੱਡੀ ਪਦਵੀ ਤੇ ਚੱਲ ਜਾਂਦਾ ਤੇ ਉਹ ਕਿਸੇ ਜਾਤੀ ਵਿਸ਼ੇਸ਼ ਦਾ ਨਹੀਂ ਰਹਿੰਦਾ, ਉਹ ਪੂਰੇ ਭਾਰਤ ਦਾ ਔਰ ਸਮੁੱਚੀ ਮਾਨਵਤਾ ਦਾ ਬਣ ਜਾਂਦਾ। ਸੋ ਇੰਨੇ ਵੱਡੇ ਅਹੁਦੇ ਤੇ ਰਹੇ, ਮੈਂ ਸਮਝਦਾ ਰਾਜਾ ਵੜਿੰਗ ਵਰਗੇ ਅਨਪੜ੍ਹ ਨੇਤਾ, ਸੜਕ ਛਾਪ ਨੇਤਾ, ਉਹਨਾਂ ਦੇ ਮੈਂ ਸਮਝਦਾ ਪੈਰ ਦੀ ਧੂੜ ਦੇ ਬਰਾਬਰ ਵੀ ਨਹੀਂ। ਤੇ ਉਹਨਾਂ ਨੇ ਆਪਣਾ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਨੂੰ, ਜਿਹੜੇ ਗ੍ਰੈਜੂਏਟ ਔਰ ਮੈਂ ਸਮਝਦਾ ਐਮਏ ਔਰ ਪੀਐਚਡੀ ਸਕਾਲਰ, ਇਹਦੇ ਵਰਗੇ ਅਨਪੜ੍ਹ ਨੇਤਾ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਪਤਾ ਨਹੀਂ ਕਿਹੜੀ ਮਾਨਸਿਕਤਾ ਦੇ ਨਾਲ ਇਸ ਸਿਆਸਤ ਦੇ ਵਿੱਚ ਲਿਆਂਦਾ ਔਰ ਐਮਐਲਏ ਜਿਹੜਾ ਐਮਪੀ ਬਣਾਇਆ। ਸੋ ਰਾਜਾ ਵੜਿੰਗ ਨੂੰ ਇੱਥੇ ਸਮਝਣਾ ਚਾਹੀਦਾ, ਉਹਨੂੰ ਇੰਨੀ ਮਤਲਬ ਜਿਹੜੀ ਉਹਨੇ ਸਾਡੇ ਸਮਾਜ ਦੇ ਪ੍ਰਤੀ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਪ੍ਰਤੀ ਜਿਹੜੀ ਮਾਨਸਿਕਤਾ ਦਰਸਾਈ ਹੈ, ਤੇ ਮੈਂ ਸਮਝਦਾ ਕਿ ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ, ਜਿਸ ਦੀ 90% ਕੁਰਬਾਨੀਆਂ ਸਿੱਖ ਇਤਿਹਾਸ ਦੇ ਵਿੱਚ ਔਰ ਜਿਹੜੀ ਭਾਰਤ ਦੇ ਇਤਿਹਾਸ ਦੇ ਵਿੱਚ ਹੈਗੀਆਂ, ਉਹਨੂੰ ਐਦਾਂ ਕਹਿਣਾ ਇਹਦੀ ਮਾਨਸਿਕਤਾ ਦਰਸਾਉਂਦੀ ਆ ਵੀ ਜੇ ਇਹ ਓਪਨਲੀ ਸਾਡੇ ਸਮਾਜ ਨੂੰ, ਸਾਡੇ ਸਮਾਜ ਦੇ ਗ੍ਰਹਿ ਮੰਤਰੀ ਨੂੰ ਇੰਨੀ ਗਲਤ ਸਮਾਜ ਜਿਹੜੀ ਸ਼ਬਦ ਵਰਤ ਸਕਦਾ ਕਿ ਸਾਡੇ ਆਮ ਲੋਕਾਂ ਦੇ ਪ੍ਰਤੀ ਅੰਦਰ ਕਮਰੇ 'ਚ ਬੈਠ ਕੇ ਕੀ ਕੀ ਕਰਦੇ ਹੋਣੇ, ਕੀ ਸੋਚ ਉਹਨਾਂ ਦੇ ਪ੍ਰਤੀ ਰੱਖਦੇ ਹੋਣੇ। ਸੋ ਅੱਜ ਕਾਂਗਰਸ ਪਾਰਟੀ ਨੂੰ ਮੈਂ ਰਾਹੁਲ ਗਾਂਧੀ ਜੀ ਨੂੰ ਵੀ ਕਹਿਣਾ ਚਾਹੁੰਦਾ ਔਰ ਤਮਾਮ ਅਸੀਂ ਚੰਨੀ ਦਾ ਪੁਤਲਾ ਵੀ ਨਾਲ ਹੀ ਫੂਕਿਆ, ਕਿਉਂਕਿ ਇਹ ਗੁਲਾਮ ਲੋਕ ਨੇ, ਇਹ ਰਾਜਨੀਤੀ ਦੇ ਗੁਲਾਮ ਲੋਕ ਨੇ ਚੰਨੀ ਵਰਗੇ ਲੋਕ। ਚੰਨੀ ਵਰਗੇ ਲੋਕਾਂ ਨੂੰ ਸਮਝਣਾ ਚਾਹੀਦਾ। ਚੰਨੀ ਕਹਿ ਰਿਹਾ ਜੀ ਇਹਨੂੰ ਮਾਫੀ ਦੇ ਦਿਓ ਜੀ, ਸਾਡਾ ਦਿਲ ਬਹੁਤ ਵੱਡਾ। ਕਿੱਦਾਂ ਮਾਫੀ ਦੇ ਦਈਏ ਜੀ? ਸੋ ਇਹ ਲੋਕ ਵੀ ਗੁਲਾਮ ਨੇ। ਤਾਂ ਰਾਹੁਲ ਗਾਂਧੀ ਨੂੰ ਵੀ ਮੈਂ ਕਹਿਣਾ ਚਾਹੁੰਦੇ ਹਾਂ ਵੀ ਇਹਦਾ ਸਪਸ਼ਟੀਕਰਨ ਨੂੰ ਦੇਣਾ ਚਾਹੀਦਾ ਵੀ ਕਾਂਗਰਸ ਪਾਰਟੀ ਦੇ ਵਿੱਚ ਕੀ ਸਟੈਂਡ ਆ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਕਹਿ ਰਹੀ ਆ ਵੀ ਅਸੀਂ ਜੀ ਗ੍ਰਹਿ ਮੰਤਰੀ ਲਾਇਆ, ਕਿਸਾਨ ਥੋੜੀ ਕੀਤਾ। ਜੇ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਹੈ, ਉਹ ਕਿਉਂ ਬਣੀ ਹੈ? ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ ਲਿਖ ਕੇ ਇਸ ਦੇਸ਼ ਦੀ ਨਾਰੀ ਨੂੰ ਅਧਿਕਾਰ ਦਵਾਇਆ, ਠੀਕ ਹੈ ਨਾ?
ਡਿਊਟੀ ਨਿਭਾਈ ਉਹਨਾਂ ਨੇ ਆਪਣੇ ਦੇਸ਼ ਲਈ।
ਬਹੁਤ ਬਹੁਤ ਵੱਡੇ ਅਹੁਦਿਆਂ ਤੇ ਰਹੇ ਆ ਔਰ ਰਾਜਾ ਵੜਿੰਗ ਵਰਗੇ ਅਨਪੜ੍ਹ ਲੋਕ ਤਾਂ ਉਹਨਾਂ ਦੀ ਜਿਹੜੀ ਐਜੂਕੇਸ਼ਨ ਹੈ ਉਹਦੇ 1% ਵੀ ਉਹਨਾਂ ਦੇ ਬਰਾਬਰ ਨਹੀਂ ਹੈਗੇ, ਠੀਕ ਹੈ ਨਾ?
ਅੱਛਾ ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਰਾਜਾ ਵੜਿੰਗ ਦੇ ਬਿਆਨ ਨੂੰ?
ਅੱਜ ਲੋਕਾਂ 'ਚ ਰੋਹ ਆ ਪੂਰੇ ਦੇਸ਼ ਅੰਦਰ, ਪੰਜਾਬ ਅੰਦਰ। ਅੱਜ ਦੇਸ਼ ਦੇ ਆਜ਼ਾਦੀ ਦੇ 78 ਸਾਲ ਬਾਅਦ ਵੀ ਇੱਥੇ ਦੇ ਐਮਪੀ ਐਮਐਲਏ ਜੇ ਸਾਨੂੰ ਸਾਡੀ ਜਾਤ ਨਾਲ ਤੋਹੀਨ ਕਰਦੇ ਆ, ਕਦੇ ਸਾਡੇ ਮੁੱਖ ਮੰਤਰੀ ਚੰਨੀ ਨੂੰ ਪੈਰ ਦੀ ਜੁੱਤੀ ਨਾਲ ਜੋੜਦੇ ਆ, ਕਦੀ ਮਨਿੰਦਰ ਗਿਆਸਪੁਰਾ ਐਮਐਲਏ ਜਿਹੜਾ ਉਹਨੂੰ ਉਹ ਗਾਲੀ ਗਲੋਚ ਕਰਦੇ ਆ, ਕਦੇ ਸੁਖਵਿੰਦਰ ਕੋਟਲੀ ਨੂੰ ਇਸ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਇਹਨੂੰ ਜੁੱਤੀ 'ਚ ਸੰਘਾਓ, ਇਹਦੀ ਜ਼ਬਾਨ ਨੂੰ ਬੰਦ ਕਰੋ। ਜਿੱਦਾਂ ਦੇ ਹਾਲਾਤ ਇਸ ਦੇਸ਼ ਔਰ ਪੰਜਾਬ ਦੇ ਵਿੱਚ ਆ, ਜੇ 78 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਸਾਡੇ ਰੰਗ ਨੂੰ ਪਰਖਦੇ ਆ, ਸਾਡੀ ਜਾਤ ਨੂੰ ਜਾਤੀ ਤੌਰ ਤੇ ਤਹੀਨ ਕਰਦੇ ਆ। ਇਸ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ 26 ਜਨਵਰੀ 1950 ਨੂੰ ਜਿਹੜਾ ਲਾਗੂ ਹੋਇਆ, ਉਹਨਾਂ ਨੇ ਕਿਹਾ ਸੀ ਅੱਜ ਤੋਂ ਰਾਜਾ ਜਿਹੜਾ ਰਾਣੀ ਦੇ ਪੇਟ ਚੋਂ ਨਹੀਂ, ਇਹ ਰਾਜਾ ਜਿਹੜਾ ਇਹ ਬੈਲਟ ਪੇਪਰ ਚੋਂ ਪੈਦਾ ਹੋਵੇਗਾ। ਬੈਲਟ ਪੇਪਰ ਚੋਂ ਪੈਦਾ ਹੋਇਆ ਰਾਜਾ ਜਿਹੜਾ ਉਹ ਈਵੀਐਮ ਮਸ਼ੀਨ ਲੈ ਕੇ ਆਇਆ। ਜਦੋਂ ਈਵੀਐਮ ਮਸ਼ੀਨ ਲੈ ਕੇ ਆਏ ਤਾਂ ਹੀ ਰਾਜਾ ਵੜਿੰਗ ਵਰਗੇ ਐਮਪੀ ਬਣੇ, ਮੁੱਖ ਮੰਤਰੀ ਭਗਵੰਤ ਮਾਨ ਵਰਗੇ ਐਮਐਲਏ ਬਣ ਕੇ ਇੱਥੇ ਦੇ ਮੁੱਖ ਮੰਤਰੀ ਬਣੇ। ਮੈਂ ਅੱਜ ਪੂਰੇ ਦੇਸ਼ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੁਹਾਡਾ ਇਹ ਹਾਲ ਆ, ਤੁਹਾਡੀ ਕਾਂਗਰਸ ਤੋਹੀਨ ਕਰਦੀ ਆ, ਤੁਹਾਡੀ ਅਕਾਲੀ ਤੋਹੀਨ ਕਰਦੇ ਆ, ਤੁਹਾਡੀ ਭਾਰਤੀ ਜਨਤਾ ਪਾਰਟੀ ਤੋਹੀਨ ਕਰਦੀ ਆ, ਜਾਂ ਤੁਹਾਡੀ ਹੋਰ ਪਾਰਟੀਆਂ ਤੋਹੀਨ ਕਰਦੀਆਂ, ਤੁਸੀਂ ਇਕੱਠੇ ਹੋ ਜਾਓ। ਜਿੰਨੀ ਤੁਹਾਡੀ ਆਬਾਦੀ ਆ ਪੰਜਾਬ ਔਰ ਦੇਸ਼ ਦੇ ਅੰਦਰ, ਰਾਜ ਤੁਹਾਡਾ ਹੋਣਾ ਚਾਹੀਦਾ।
ਮੰਗ ਕੀ ਕਰਦੇ ਹੋ ਜੀ ਸੁਪਰੀਮੋ?
ਤੁਸੀਂ ਆਪਣਾ ਮੁੱਖ ਮੰਤਰੀ ਚੁਣ ਸਕਦੇ ਹੋ, ਆਪਣਾ ਪ੍ਰਧਾਨ ਮੰਤਰੀ ਚੁਣ ਸਕਦੇ ਹੋ। ਇਦਾਂ ਦਾ ਨਿਕੰਮਾ ਵਿਅਕਤੀ, ਇਦਾਂ ਦਾ ਭ੍ਰਿਸ਼ਟ ਆਦਮੀ ਐਮਪੀ ਔਰ ਐਮਐਲਏ ਬਣਨ ਦੀ ਜੁਰਤ ਕਿਉਂ ਕਰ ਰਿਹਾ?
ਠੀਕ ਹੈ ਜੀ।
ਜੇ ਤੁਹਾਡਾ ਸੰਵਿਧਾਨ ਆ, ਤੁਹਾਡੀ ਆਬਾਦੀ ਵੱਧ ਆ ਤੇ ਦੇਸ਼ ਦੇ ਅੰਦਰ ਜੋ ਹੋ ਰਿਹਾ ਬਹੁਤ ਮਾੜੀ ਗੱਲ ਆ। ਲੋਕਾਂ 'ਚ ਰੋਹ ਆ ਵੀ ਜੇ ਕਾਲੇ ਰੰਗ ਦਾ ਕਹਿ ਰਿਹਾ, ਵਾਲਮੀਕੀਆ ਕਹਿ ਰਿਹਾ, ਕਹਿ ਵੀ ਉਹ ਰਿਹਾ ਰਾਜਾ ਵੜਿੰਗ। ਉਸ ਤੋਂ ਪਹਿਲਾਂ ਕੌਣ ਕਹਿ ਰਿਹਾ ਸੀ? ਨਵਨੀਤ ਬਿੱਟੂ। ਉਸ ਤੋਂ ਪਹਿਲਾਂ ਕੌਣ ਕਹਿ ਰਿਹਾ ਸੀ? ਸੁਨੀਲ ਜਾਖਲ। ਉਸ ਤੋਂ ਪਹਿਲਾਂ ਕੌਣ ਕਹਿ ਰਿਹਾ ਸੀ? ਪ੍ਰਤਾਪ ਸਿੰਘ ਬਾਜਵਾ। ਉਸ ਤੋਂ ਪਹਿਲਾਂ ਕੌਣ ਕਹਿ ਰਿਹਾ ਸੀ? ਸਿੱਧੂ ਰੰਧਾਵਾ। ਇਹ ਹਾਲਾਤ ਹੈ ਇੱਥੇ ਦੇ ਐਮਪੀ ਐਮਐਲਏਆਂ ਦੇ, ਸਾਡੀਆਂ ਜਾਤਾਂ ਪਰਖਦੇ ਆ। ਮੈਂ ਆਪਣੇ ਐਸਸੀ ਤੇ ਬੀਸੀ ਲੋਕਾਂ ਨੂੰ ਅੱਜ ਬੇਨਤੀ ਕਰਦਾ ਵੀ ਜੇ ਇਹ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਤੁਸੀਂ ਸਾਰੇ ਇਕੱਠੇ ਹੋ ਕੇ ਆਪਣੇ ਰਾਜ ਭਾਗ ਦਾ ਪ੍ਰਬੰਧ ਕਰੋ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਠੀਕ ਹੈ, ਬਿਲਕੁਲ ਪੰਜਾਬ ਦੇ ਯੂਥ ਦੇ ਵਿੱਚ ਰੋਸ ਹੈ। ਇਹ ਤਸਵੀਰਾਂ ਜਿਹੜੀ ਕਿ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਰਾਜਾ ਵੜਿੰਗ ਦੇ ਖਿਲਾਫ ਜਿਹੜਾ ਪੁਤਲਾ ਫੂਕਿਆ ਗਿਆ, ਜੋ ਕਿ ਪੂਰਵ ਗ੍ਰਹਿ ਮੰਤਰੀ ਬੂਟਾ ਸਿੰਘ ਦੇ। ਹਾਂਜੀ ਚੰਦਨ ਜੀ।
ਅਸੀਂ ਵਿਸ਼ੇਸ਼ ਮੰਗ ਇਹ ਇੱਥੇ ਕਰ ਰਹੇ ਹਾਂ ਕਿ ਉਹਦੇ ਤੇ FIR ਵੀ ਦਰਜ ਹੋ ਗਈ, SC ST act ਦਾ ਪਰਚਾ ਵੀ ਦਰਜ ਹੋ ਗਿਆ। ਅਸੀਂ ਇਹ ਮੰਗ CM ਸਾਹਿਬ ਨੂੰ ਵੀ ਕਰ ਰਹੇ ਹਾਂ ਔਰ ਸਾਡੀ ਪਾਰਟੀ ਕਰ ਵੀ ਰਹੀ ਹੈ ਔਰ ਸਰਕਾਰ, ਪ੍ਰਸ਼ਾਸਨ, ਔਰ ਕਿ ਰਾਜਾ ਵੜਿੰਗ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ, ਇਹਨੂੰ ਬਣਦੀ ਜਿਹੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਵਾਲਮੀਕੀ ਮਜਬੀ ਸਿੱਖ ਸਮਾਜ ਦੇ ਪ੍ਰਤੀ ਇਹਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਜਿਹੜੇ ਸਮਾਜ ਦੇ ਪ੍ਰਤੀ ਇਹ ਗੱਲ ਵਰਤ ਰਿਹਾ, ਇਹ ਜਿਹੜੀ ਲੋਕ ਸਭਾ Ludhiana ਤੇ ਜਿੱਤਿਆ, ਇੱਥੇ 3 ਲੱਖ 4 ਲੱਖ ਆਬਾਦੀ ਵਾਲਮੀਕੀ ਮਜਬੀ ਸਿੱਖ ਸਮਾਜ, ਰਵਿਦਾਸ ਸਮਾਜ ਦੀ ਰਹਿੰਦੀ ਹੈ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਤੇ ਕਾਂਗਰਸ ਪਾਰਟੀ ਦੇ ਨਤੀਜੇ ਬੜੇ ਭੈੜੇ ਜਿਹੜੇ ਆ ਭੁਗਤਣੇ ਪੈਣਗੇ। ਔਰ ਅਸੀਂ ਵਿਸ਼ੇਸ਼ ਗੱਲ ਇਹ ਕਹਿਣਾ ਚਾਹੁੰਦੇ ਆ ਕਿ ਜਿਹੜਾ ਦਲਿਤ ਸਮਾਜ ਹੈ, ਅੱਜ ਕਾਂਗਰਸ ਪਾਰਟੀ ਕਿਸੇ ਪੱਖੋਂ ਕਮਜ਼ੋਰ ਨਾ ਸਮਝੇ, ਸਮਾਜ ਹਰ ਪੱਖੋਂ ਮਜ਼ਬੂਤ ਹੈ। ਔਰ ਤੁਹਾਨੂੰ ਤੁਹਾਡੀ ਜਿਹੜੀ ਕਈ ਗੱਲ ਦਾ ਜਵਾਬ ਆਉਣ ਵਾਲੇ ਜਿਹੜੇ ਇਲੈਕਸ਼ਨਾਂ ਦੇ ਵਿੱਚ, ਭਾਵੇਂ ਉਹ ਲੋਕ ਸਭਾ ਦੇ ਹੋਣ ਚਾਹੇ 27 ਦੇ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਹੋਣ, ਉਹਨਾਂ ਦੇ ਵਿੱਚ ਜ਼ਰੂਰ ਦਿੱਤਾ ਜਾਊਗਾ। ਔਰ ਵਾਲਮੀਕੀ ਮਜਬੀ ਸਿੱਖ ਸਮਾਜ ਹਮੇਸ਼ਾ ਜਿਹੜੀ ਹੈ ਸਿੱਖ ਕੌਮ ਦੇ ਲਈ ਬਿਨਾਂ ਕਿਸੇ ਮੰਗ ਤੋਂ, ਬਿਨਾਂ ਕਿਸੇ ਤਨਖਾਹਾਂ ਤੋਂ ਇਤਿਹਾਸ ਦੇ ਵਿੱਚ ਵੀ ਲੜਦਾ ਰਿਹਾ ਔਰ ਗੁਰੂ ਸਾਹਿਬਾਂ ਦਾ ਸਾਥ, ਸਾਹਿਬਾਨਾਂ ਦਾ ਸਾਥ ਵੀ ਦਿੰਦਾ ਰਿਹਾ।
ਜਿਹੜਾ ਅਸੀਂ ਅੱਜ ਰਾਜਾ ਵੜਿੰਗ ਤੇ ਚੰਨੀ ਦਾ ਪੁਤਲਾ ਫੂਕਿਆ, ਇਹਦਾ ਸਭ ਤੋਂ ਵੱਡਾ ਕਾਰਨ ਆ ਕਿ ਕਾਂਗਰਸ ਹਮੇਸ਼ਾ ਦਲਿਤ ਵਿਰੋਧੀ ਰਹੀ ਆ। ਇਹ ਦਲਿਤ ਵਿਰੋਧੀ ਪਹਿਲਾਂ ਇਹਨਾਂ ਦੇ ਆਸ਼ੂ ਜੀ ਨੇ ਸਮਾਜ ਨੂੰ ਮਾਫੀਆ ਕਿਹਾ, ਉਦੋਂ ਅਸੀਂ ਬਖਸ਼ਤਾ। ਹੁਣ ਇਹ ਬੂਟਾ ਸਿੰਘ ਜੀ ਨੂੰ ਕਾਲੇ ਰੰਗ ਦਾ ਪੱਠੇ ਕੁਤਰਨ ਵਾਲਾ, ਕਿਸੇ ਦੀ ਕਾਬਲੀਅਤ ਉਹਦੇ ਕੰਮ ਤੋਂ ਜਾਂ ਉਹਦੇ ਰੰਗ ਤੋਂ ਜੱਜਮੈਂਟ ਨਹੀਂ ਹੁੰਦੀ। ਉਹਨਾਂ 'ਚ ਕਾਬਲੀਅਤ ਸੀ ਤਾਂ ਉਹ ਦੇਸ਼ ਦੇ ਗ੍ਰਹਿ ਮੰਤਰੀ ਬਣੇ, 7 ਵਾਰ ਦਾ ਮਿਨਿਸਟਰ ਬੰਦਾ, ਇੱਕ ਵਾਰ ਦਾ ਗਵਰਨਰ, ਕਈ ਚੇਅਰਮੈਨੀਆਂ, ਕੋਈ ਕਾਬਲੀਅਤ ਸੀ ਤਾਂ ਕਾਂਗਰਸ ਨੇ ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ, ਤੁਹਾਡੀ ਰਹਿਮੋ ਕਰਮ ਤੇ ਨਹੀਂ ਉਹ ਬਣਿਆ। ਤੇ ਰਾਜਾ ਵੜਿੰਗ ਜੀ ਇੰਨੇ ਬੰਦਿਆਂ 'ਚ ਉਹਨੂੰ ਕਾਲੇ ਰੰਗ ਦਾ ਕਹਿ ਕੇ ਚੁੱਪਚਾਪ ਲਾਈਵ ਹੋ ਕੇ ਮਾਫੀ ਮੰਗ ਰਿਹਾ, ਉਹਨੂੰ ਅਸੀਂ ਮਾਫੀ ਨਹੀਂ ਮੰਨਾਂਗੇ। ਜਾਂ ਤਾਂ ਉਹ ਵਾਲਮੀਕੀ ਤੀਰਥ ਤੇ ਜਾਣ, ਉੱਥੇ ਜਾ ਕੇ ਭਾਂਡੇ ਮਾਂਜਣ, ਉੱਥੇ ਜਾ ਕੇ ਸੇਵਾ ਕਰਨ, ਤਾਂ ਸਮਾਜ ਉਹਨਾਂ ਨੂੰ ਮਾਫ ਕਰੇਗਾ, ਨਹੀਂ ਤਾਂ ਉਹਨਾਂ ਨੂੰ ਮਾਫੀ ਨਹੀਂ ਮਿਲਣੀ। ਅਸੀਂ ਸੀਪੀ ਸਾਹਿਬ ਕੋਲ ਵੀ ਜਾਵਾਂਗੇ, ਉਹਨਾਂ ਦੀ ਅਰੈਸਟ ਦੀ ਡਿਮਾਂਡ ਵੀ ਕਰਾਂਗੇ। ਬਸ ਇਹਨਾਂ ਨਾਲ ਕਹਿੰਦਾ ਜੈ ਭੀਮ, ਜੈ ਭਾਰਤ।
ਦੇਖੋ ਜੀ, ਤੁਸੀਂ ਆਏ ਦਿਨ ਦੇਖਦੇ ਹੋ, ਕਦੇ ਭਾਰਤ ਭੂਸ਼ਣ ਆਸ਼ੂ ਸਮਾਜ ਨੂੰ ਮਾਫੀਆ ਕਹਿੰਦੇ ਆ, ਕਦੇ ਸੁਨੀਲ ਜਾਖੜ ਜੀ ਜਿਹੜੇ ਅੱਜ ਇਹਨਾਂ ਦੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਆ, ਉਹ ਕਦੇ ਚਰਨਜੀਤ ਚੰਨੀ ਜੀ ਨੂੰ ਪੈਰ ਦੀ ਜੁੱਤੀ ਕਹਿ ਕੇ ਸੰਬੋਧਨ ਕਰਦੇ ਆ, ਤੇ ਅੱਜ ਰਾਜਾ ਵੜਿੰਗ। ਤੋਂ ਇੱਥੋਂ ਇਹ ਮਾਨਸਿਕਤਾ ਸਿੱਧ ਹੁੰਦੀ ਹੈ ਕਿ ਇਹ ਸਾਡੇ ਮੂੰਹ ਤੇ ਤਾਂ ਵਾਲਮੀਕੀ ਸਮਾਜ ਨੂੰ, ਦ੍ਰਵਿੜ ਸਮਾਜ ਨੂੰ, ਦਲਿਤ ਸਮਾਜ ਨੂੰ ਜਿਹੜਾ ਵਾ ਉਹ ਆਪਣਾ ਕਹਿੰਦੇ ਆ, ਪਰ ਤੁਸੀਂ ਇਹਨਾਂ ਦੀ ਇਹ ਮਾਨਸਿਕਤਾ ਦੇਖੋ, ਜਦੋਂ ਇਹ ਕਮਰੇ ਦੇ ਵਿੱਚ ਬੈਠੇ ਹੋਣਗੇ ਤੇ ਕਿੱਦਾਂ ਸਾਡੇ ਲਈ ਗੱਲਾਂ ਕਰਦੇ ਹੋਣਗੇ। ਤੇ ਇਸ ਲਈ ਅੱਜ ਸਮੁੱਚੀ ਸਮੂਹ ਵਾਲਮੀਕੀ ਨੌਜਵਾਨ ਸਭਾ ਨੇ ਇਹਨਾਂ ਦਾ ਪੁਤਲਾ ਫੂਕਿਆ ਤੇ ਅਸੀਂ ਇਹਨਾਂ ਦਾ ਬਹਿਸ਼ਕਾਰ ਕਰਦੇ ਹਾਂ ਤੇ ਸਾਰੇ ਹੀ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੀ ਜਿਹੜੀ ਬਾਈ ਇਲੈਕਸ਼ਨ ਹੈ ਤਰਨ ਤਾਰਨ ਦੀ, ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਜਵਾਬ ਦਿਓ, ਤੇ ਆਉਣ ਵਾਲੀ ਜਿਹੜੀ 27 ਦੀ ਇਲੈਕਸ਼ਨ ਹੈ ਉਹਨਾਂ ਦੇ ਵਿੱਚ ਵੀ ਰਾਜਾ ਵੜਿੰਗ ਜਿਹੜਾ ਪੰਜਾਬ ਦਾ ਪ੍ਰਧਾਨ ਆ ਕਾਂਗਰਸ ਪਾਰਟੀ ਦਾ, ਇਹਨੂੰ ਵੀ ਇਹਨਾਂ ਚੀਜ਼ਾਂ ਦਾ ਜਿਹੜਾ ਵਾ ਉਹ ਜਵਾਬ ਦਿਓ। ਜੈ ਵਾਲਮੀਕੀ, ਜੈ ਭੀਮ।
ਔਰ ਪੰਜਾਬ ਦੇ ਨੌਜਵਾਨਾਂ ਵਿੱਚ ਰੋਸ ਹੈ, ਤੁਸੀਂ ਦੇਖ ਸਕਦੇ ਹੋ ਅੱਜ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ ਹੈ, ਕਿਉਂਕਿ ਰਾਜਾ ਵੜਿੰਗ ਨੇ ਇੱਕ ਬਿਆਨ ਅਤੇ ਟਿੱਪਣੀ ਕੀਤੀ ਸੀਗੀ ਕਿ ਬੂਟਾ ਜਿਹੜੇ ਗ੍ਰਹਿ ਮੰਤਰੀ ਸੀਗੇ ਸਾਡੇ ਪੂਰਵ ਬੂਟਾ ਸਿੰਘ ਬਾਰੇ, ਤੇ ਅੱਜ ਪੂਰੇ ਪੰਜਾਬ ਦੇ ਵਿੱਚ ਪੂਰੇ ਐਸਸੀ ਐਸਟੀ ਸਮਾਜ ਦੇ ਵਿੱਚ ਰੋਸ ਹੈ, ਕਿਉਂਕਿ ਇਹ ਜਿਹੜਾ ਬਿਆਨ ਦਿੱਤਾ ਗਿਆ ਰਾਜਾ ਵੜਿੰਗ ਦੇ ਵੱਲੋਂ ਬਹੁਤ ਗਲਤ ਦਿੱਤਾ ਗਿਆ ਤੇ ਅੱਜ ਸਾਰਿਆਂ ਵਿੱਚ ਰੋਸ ਹੈ। ਤੇ ਹੁਣ ਐਸਟੀ ਐਸਸੀ ਭਾਈਚਾਰੇ ਵੱਲੋਂ ਪਰਚਾ ਦਰਜ ਕਰਾਇਆ ਗਿਆ ਰਾਜਾ ਵੜਿੰਗ ਦੇ ਖਿਲਾਫ। ਹੁਣ ਆਉਣ ਵਾਲੇ ਸਮੇਂ ਦੇਖਣਾ ਹੈ ਕਿ ਰਾਜਾ ਵੜਿੰਗ ਦੀ ਅਰੈਸਟ ਹੁੰਦੀ ਹੈ ਜਾਂ ਮਾਫੀ ਮੰਗਦੇ ਸਮਾਜ ਵੱਲੋਂ, ਇਹ ਆਉਣ ਵਾਲੇ ਸਮੇਂ ਦੇਖਣਾ। ਜੁੜੇ Ludhiana Live ਨਾਲ ਹਨੀ ਦਾ ਨਿਊਜ਼ ਰਿਪੋਰਟ। ਧੰਨਵਾਦ।